ਦਾ 4215 ਮਾਡਲ ਜੀ।
ਹਾਂਜੀ।
E series ਦਾ ਜੀ।
ਠੀਕ ਹੈ ਜੀ।
ਹਾਂਜੀ, ਇਹ 42 ਹਾਰਸ ਪਾਵਰ ਹੈ ਜੀ।
ਠੀਕ ਹੈ ਜੀ।
15 ਇਹਦੀਆਂ ਗੇਅਰ ਸਪੀਡ ਹੈ। ਤੁਸੀਂ ਇਹਦਾ ਨਾਮ ਦੇਖ ਹੀ ਰਹੇ ਵੀ SOLIS 5724।
24।
SOLIS ਸਾਡਾ ਬ੍ਰਾਂਡ ਨੇਮ ਹੈ ਜੀ।
ਹਾਂਜੀ।
57 ਹਾਰਸ ਪਾਵਰ ਦਾ ਟਰੈਕਟਰ ਹੈ ਜੀ ਇਹ।
ਠੀਕ ਹੈ ਜੀ।
24 ਇਹਦੀਆਂ ਗੇਅਰ ਸਪੀਡਾਂ ਨੇ ਜੀ।
24 ਗੇਅਰ
24 ਗੇਅਰ ਸਪੀਡਾਂ ਕਿਵੇਂ ਨੇ ਜੀ? ਇਹ ਹੈ ਜੀ ਸ਼ਟਲ ਸ਼ਿਫਟ ਦੇ ਨਾਲ, ਜਿਹਨੂੰ ਆਪਾਂ ਜੱਟੂ ਭਾਸ਼ਾ ਵਿੱਚ ਚੇਂਜਰ ਗੇਅਰ ਕਹਿ ਸਕਦੇ ਹਾਂ।
ਚੇਂਜਰ ਵਾਲਾ ਕਹਿੰਦੇ ਆ। ਹਾਂਜੀ।
ਇਹਦੇ ਨਾਲ ਜੀ ਆਪਾਂ ਨੂੰ ਫਾਰਵਰਡ ਦੀਆਂ, ਯਾਨੀ ਕਿ ਅੱਗੇ ਦੀਆਂ 12 ਸਪੀਡਾਂ ਮਿਲਣਗੀਆਂ।
ਹਾਂਜੀ ਵੀਰੇ।
ਤੇ 12 ਸਪੀਡਾਂ ਮਿਲਣਗੀਆਂ ਰਿਵਰਸ ਦੀਆਂ, ਬੈਕ ਦੀਆਂ।
ਹਾਂਜੀ ਜੀ।
5 ਸਾਲ ਦੀ ਵਾਰੰਟੀ ਹੈ ਜੀ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ। ਆਪਾਂ ਬਾਈ ਜੀ ਅੱਜ SOLIS ਟਰੈਕਟਰਾਂ ਦੀ ਵੀਡੀਓ ਕਰਾਂਗੇ ਤੇ ਬਾਈ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਜੀ?
ਬਿਲਕੁਲ ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੈ ਜੀ। ਤੇ ਆਪਣੀ ਲੋਕੇਸ਼ਨ ਕੀ ਹੈ ਬਾਈ?
ਸਭ ਸਾਡੀ ਬਠਿੰਡਾ ਡੀਲਰਸ਼ਿਪ ਹੈਗੀ ਹੈ ਜੀ, ITI ਚੌਂਕ ਦੇ ਵਿੱਚ।
ਹਾਂਜੀ।
ਚੌਂਕ ਦੇ ਵਿੱਚ ਹੀ ਹੈ ਬਿਲਕੁਲ।
ਠੀਕ ਹੈ ਜੀ।
ਕਿਸਾਨ ਟਰੇਡਿੰਗ ਕੰਪਨੀ ਦੇ ਨਾਮ ਤੋਂ।
ਠੀਕ ਹੈ ਜੀ।
ਹਾਂਜੀ।
ਇਹ ਆਪਾਂ ਦੋ ਟਰੈਕਟਰ ਹੈਗੇ ਆ ਨਾ ਅੱਜ ਵੀ?
ਹਾਂਜੀ ਹਾਂਜੀ, ਇਹ ਆਪਾਂ ਡਿਸਪਲੇ ਲਾਈ ਹੋਈ ਹੈ ਜੀ ਉਰੇ।
ਤੇ ਆਪਾਂ ਸਟਾਰਟ ਕਰਦੇ ਹਾਂ ਜੀ 4215 ਟਰੈਕਟਰ ਤੋਂ।
ਹਾਂਜੀ।
ਆਹ ਟਰੈਕਟਰ ਬਾਰੇ ਦਿਓ ਜਾਣਕਾਰੀ।
ਹਾਂਜੀ ਸਰ, ਇਹ ਹੈ ਜੀ ਸਾਡਾ 4215 ਮਾਡਲ ਜੀ।
ਹਾਂਜੀ।
E series ਦਾ ਜੀ।
ਠੀਕ ਹੈ ਜੀ।
ਹਾਂਜੀ, ਇਹ 42 ਹਾਰਸ ਪਾਵਰ ਹੈ ਜੀ।
ਠੀਕ ਹੈ ਜੀ।
15 ਇਹਦੀਆਂ ਗੇਅਰ ਸਪੀਡਾਂ ਨੇ ਜੀ। ਜਿਵੇਂ ਤੁਸੀਂ ਇਹਦਾ ਨਾਮ ਦੇਖ ਹੀ ਰਹੇ ਹੋ, 4215।
4215 ਜੀ।
ਹਾਂਜੀ, 42 HP, 15 ਗੇਅਰ ਸਪੀਡਾਂ ਨੇ ਜੀ।
ਹਾਂਜੀ। ਠੀਕ ਹੈ ਜੀ।
ਇਹ ਟਰੈਕਟਰ ਦੇ ਵਿੱਚ ਜੀ ਪੰਜ ਗੇਅਰ ਜਿਹੜੇ ਨੇ ਹਾਈ ਦੇ, ਪੰਜ ਲੋ ਦੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਪੰਜ ਹੀ ਗੇਅਰ ਰਿਵਰਸ ਦੇ ਨੇ ਜੀ।
ਠੀਕ ਹੈ ਜੀ।
ਬਾਕੀ ਨਾਰਮਲ ਟਰੈਕਟਰਾਂ ਦੇ ਵਿੱਚ ਜਿਹੜੇ ਆਪਣੇ ਗੇਅਰ ਹੁੰਦੇ ਨੇ, ਚਾਰ ਗੇਅਰ, ਚੌਥਾ ਟਾਪ ਹੁੰਦਾ ਜੀ।
ਠੀਕ ਹੈ।
ਇਹਦੇ ਵਿੱਚ ਕੰਪਨੀ ਨੇ ਪੰਜਵਾਂ ਗੇਅਰ ਟਾਪ ਦੇ ਰੱਖਿਆ ਜੀ।
ਠੀਕ ਹੈ ਜੀ। ਐਕਸਟਰਾ ਲੱਗਿਆ ਹੋਇਆ ਇੱਕ।
ਐਕਸਟਰਾ ਲੱਗਿਆ ਹੋਇਆ ਜੀ।
ਹਾਂਜੀ।
ਮਲਟੀ ਸਪੀਡ ਦੀ PTO ਜੀ ਇਹਦੇ ਵਿੱਚ, ਸਟੈਂਡਰਡ PTO 540 ਚੱਕਰਾਂ ਵਾਲੀ।
ਹਾਂਜੀ।
ਤੇ ਰਿਵਰਸ PTO ਜਾਂ ਮਲਟੀ ਸਪੀਡ PTO ਕਹਿ ਲਓ।
ਠੀਕ ਹੈ ਜੀ।
ਹਨਾ ਜੀ।
ਹਾਂਜੀ।
ਦੋਵੇਂ PTO ਦੇ ਰੱਖੇ ਆ ਇਹਦੇ ਵਿੱਚ ਜੀ।
ਤੇ ਇਹ 3
ਫਿਰ ਜੀ ਸਾਈਡ ਸ਼ਿਫਟ ਗੇਅਰ ਹੈ ਜੀ, 2 ਸਪੀਡ ਹੈ ਜੀ, ਇਹ ਇਕੱਲਾ ਹਾਈ ਲੋ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ, ਬਾਕੀ ਸਾਡੇ ਕੋਲ 3 ਸਪੀਡ ਵੀ ਮਾਡਲ ਆਉਂਦੇ ਨੇ। ਉਹ ਤੁਹਾਨੂੰ ਆਪਾਂ ਦੱਸਾਂਗੇ ਕਿ 5724 ਦੀ ਗੱਲ ਕਰਾਂਗੇ ਨਾ।
ਠੀਕ ਹੈ ਜੀ।
ਤਾਂ ਉਹਦੇ ਬਾਰੇ ਦੱਸਾਂਗੇ।
ਖੁੱਲੇ ਪਲੇਟਫਾਰਮ ਵਾਲਾ ਆ।
ਇਹ ਜੀ ਬਿਲਕੁਲ ਫਲੈਟ ਪਲੇਟਫਾਰਮ ਹੈ ਜੀ ਇਹਦਾ।
ਹਾਂਜੀ।
ਠੀਕ ਹੈ ਜੀ, ਉੱਚਾ ਨੀਵਾਂ ਨਹੀਂ ਹੈਗਾ। ਟਰੈਕਟਰ ਚਾਲਕ ਯਾਨੀ ਕਿਸਾਨ ਡਰਾਈਵਰ ਭਾਈ ਜੋ ਵੀ ਹੈ, ਬਿਲਕੁਲ ਵਧੀਆ ਤਰੀਕੇ ਨਾਲ ਬਹਿ ਕੇ ਕੰਫਰਟੇਬਲ ਹੋ ਕੇ ਉਹਦੀਆਂ ਲੱਤਾਂ ਨੂੰ ਆਰਾਮ ਰਹੇਗਾ ਜੀ।
ਹਾਂਜੀ। ਹਾਂਜੀ।
ਹਨਾ ਜੀ, ਲੱਤਾਂ ਕਿਤੇ ਫਸਣਗੀਆਂ ਜੀ।
ਸੀਟ ਐਡਜਸਟੇਬਲ ਹੈ
ਸੀਟ ਇਹਦੀ ਐਡਜਸਟੇਬਲ ਦੇ ਰੱਖੀ ਹੈ।
ਹਾਂਜੀ।
ਇਹਦਾ ਵਜਨ ਵੀ ਐਡਜਸਟ ਹੋ ਜਾਂਦਾ ਜੀ, ਵਧਾ ਘਟਾ ਸਕਦੇ ਆ, ਜਿਵੇਂ ਕੋਈ ਬੰਦਾ ਭਾਰੀ ਹੁੰਦਾ ਜੀ, ਕੋਈ ਹੌਲੇ ਵਜਨ ਦਾ ਹੁੰਦਾ ਜੀ, ਉਹਦੇ ਹਿਸਾਬ ਨਾਲ ਇਹਦੀ ਸੀਟ ਦੀ ਤਲਕ ਵਧਾਈ ਘਟਾਈ ਜਾ ਸਕਦੀ ਹੈ ਜੀ।
ਹਾਂਜੀ ਹਾਂਜੀ।
ਫਿਰ ਜੀ ਸੀਟ ਨੂੰ ਆਪਾਂ ਅੱਗੇ ਪਿੱਛੇ ਕੀਤਾ ਜਾ ਸਕਦਾ ਹੈ ਜੀ।
ਠੀਕ ਹੈ ਜੀ।
ਲੰਮੇ ਮੋਟੇ ਬੰਦੇ ਦੇ ਹਿਸਾਬ ਨਾਲ।
ਠੀਕ ਹੈ ਜੀ।
ਇਹਦੇ ਟਾਇਰਾਂ ਦੀ ਗੱਲ ਕੀਤੀ ਜਾਵੇ ਜੀ, ਇਹਦੇ 'ਚ 13 6 ਦੇ ਟਾਇਰ ਆਉਂਦੇ ਨੇ ਜੀ ਅੱਗੇ ਵਾਲੇ, ਤੇ 6 16 ਦੇ ਫਰੰਟ ਵਾਲੇ ਟਾਇਰ ਨੇ ਜੀ, ਤੇ 13 ਦੇ ਬੈਕ ਵਾਲੇ ਟਾਇਰ ਨੇ ਜੀ।
ਹਾਂਜੀ। ਬੈਕ ਵਾਲੇ। ਫਰੰਟ ਵਾਲੇ ਟਾਇਰ। ਬੈਕ ਵਾਲੇ। ਤੇ ਲਿਫਟ ਕਪੈਸਿਟੀ ਦੀ ਜੇ ਗੱਲ ਕਰੀਏ?
ਇਹਦੀ ਜੀ 2000 kg lifting capacity ਹੈ ਜੀ ਇਹਦੀ।
ਹਾਂਜੀ। ਤੇ ਡਬਲ ਡਿਸਟ੍ਰੀਬਿਊਟਰ ਚ ਆ ਗਿਆ।
ਡਬਲ ਡਿਸਟ੍ਰੀਬਿਊਟਰ ਇਹ ਕੰਪਨੀ ਵੱਲੋਂ ਫਿਟਡ ਲੱਗਿਆ ਲਗਾਇਆ ਆਉਂਦਾ ਜੀ। ਜਿਵੇਂ ਆਪਾਂ ਕੋਈ MB plough ਚਲਾਉਣੇ ਆ ਰਿਵਰਸੀਬਲ।
ਠੀਕ ਆ
ਹਨਾ ਜੀ, ਜਾਂ ਹੈਰੋ ਚਲਾਉਣੇ ਆ, ਹਾਈਡ੍ਰੋਲਿਕ ਹੈਰੋ, ਜਾਂ ਕੰਪਿਊਟਰ ਘੋੜੀ ਹਨਾ, ਕਿਰਾਇਆ ਕਰੂਆ ਕਰਦੇ ਆ, ਕੰਪਿਊਟਰ ਘੋੜੀ ਚਲਾਉਣੇ ਆ ਆਪਾਂ।
ਠੀਕ ਆ ਜੀ।
ਉਹਦੇ ਵਾਸਤੇ ਇਹ ਕੰਪਨੀ ਫਿਟਡ ਹੀ ਆਉਂਦਾ ਹੈ ਜੀ ਇਹ।
ਠੀਕ ਆ ਜੀ।
ਨਾਲ ਲੱਗ ਨਾਲ ਲੱਗਿਆ ਜੀ।
ਕੰਪਨੀ ਲਾ ਕੇ ਦਿੰਦੀ।
ਜੇ PTO ਦੀ ਗੱਲ ਕੀਤੀ ਜਾਵੇ ਜੀ, 6 ਸਪਲੈਨ ਵਾਲੀ PTO ਹੈ ਜੀ ਇਹਦੇ ਵਿੱਚ।
ਠੀਕ ਆ ਜੀ।
6 ਝਿਰੀਆਂ ਵਾਲੀ ਆਪਾਂ ਕਹਿ ਸਕਦੇ ਹਾਂ।
ਝਿਰੀਆਂ ਵਾਲੀ ਕਹਿ ਦਿੰਦੇ ਆ।
ਹਾਂਜੀ, ਆਹ ਹਿੱਚ ਕੰਪਨੀ ਵੱਲੋਂ ਲੱਗੀ ਲਗਾਈ ਆਉਂਦੀ ਹੈ ਜੀ।
ਠੀਕ ਆ ਜੀ।
ਇਹਦੀਆਂ ਜੇ ਲਾਈਟਾਂ ਦੀ ਗੱਲ ਕੀਤੀ ਜਾਵੇ।
ਇਹ ਦੇਖੋ ਤੁਸੀਂ, ਕਿੰਨੀਆਂ ਸ਼ਾਨਦਾਰ ਲਾਈਟਾਂ ਨੇ।
ਹਾਂਜੀ, ਇਹਦੇ 'ਚ ਨਹੀਂ LED ਲਾਈਟਾਂ ਦਿੱਤੀਆਂ ਹੋਈਆਂ ਨੇ।
LED ਹੈ ਜੀ।
ਵਿਦ ਕ੍ਰੋਮ ਦੇ ਨਾਲ, ਹਾਂਜੀ।
ਠੀਕ ਆ ਜੀ।
LED ਲਾਈਟਾਂ ਨੇ ਜੀ, 2 ਸਾਲ ਦੀ ਗਾਰੰਟੀ ਦਿੰਦੀ ਹੈ ਕੰਪਨੀ ਲਾਈਟਾਂ ਦੀ।
ਲਾਈਟਾਂ ਦਾ।
ਜੇ ਇਹਨਾਂ ਵਿੱਚ ਮੋਇਸਚਰ ਵੀ ਆ ਜਾਂਦਾ ਤਾਂ ਵੀ ਸਾਡੀ ਕੰਪਨੀ ਜਿਹੜੀ ਹੈ ਲਾਈਟ ਰਿਪਲੇਸ ਕਰਕੇ ਦੇਗੀ।
ਠੀਕ ਹੈ ਜੀ।
ਐਵੇਂ ਹੀ ਮੀਟਰ ਦੀ ਵਾਰੰਟੀ ਹੈ ਜੀ।
ਠੀਕ ਹੈ ਜੀ।
ਡਿਜੀਟਲ ਮੀਟਰ ਹੈ ਜੀ, ਮੀਟਰ ਦੀ ਵੀ 2 ਸਾਲ ਦੀ ਵਾਰੰਟੀ ਹੈ। ਜੇ ਟਰੈਕਟਰ ਦੀ ਵਾਰੰਟੀ ਦੀ ਗੱਲ ਕਰਾਂਗੇ ਤਾਂ ਟਰੈਕਟਰ ਦੀ ਵਾਰੰਟੀ 5 ਸਾਲ ਦੀ ਹੁੰਦੀ ਹੈ ਜੀ, ਇੰਜਨ, ਗੇਅਰ ਤੇ ਹਾਈਡ੍ਰੋਲਿਕ ਸਿਸਟਮ ਦੀ।
ਠੀਕ ਹੈ ਜੀ।
ਇਹਦੇ ਵਿੱਚ ਕੋਈ ਵੀ ਦਿੱਕਤ ਆਉਂਦੀ ਹੈ, 5 ਸਾਲ ਤੱਕ ਕੰਪਨੀ ਫ੍ਰੀ ਆਫ ਕੋਸਟ ਬਣਾ ਕੇ ਕਿਸਾਨ ਨੂੰ ਦਿੰਦੀ ਹੈ ਜੀ।
ਠੀਕ ਹੈ ਜੀ।
ਜੇ ਗੱਲ ਕੀਤੀ ਜਾਵੇ ਪੰਪ ਦੀ ਤਾਂ ਬੋਸ਼ ਦਾ ਪੰਪ ਆਉਂਦਾ ਜੀ ਇਹ।
ਠੀਕ ਹੈ।
ਤਿੰਨ ਸਿਲੰਡਰ ਟਰੈਕਟਰ ਹੈ ਜੀ ਇਹ।
ਤਿੰਨ ਸਿਲੰਡਰ ਹੈ ਜੀ?
ਤਿੰਨ ਸਿਲੰਡਰ ਹੈ ਜੀ ਟਰੈਕਟਰ ਇਹ।
ਠੀਕ ਹੈ ਜੀ।
ਪਾਵਰ ਸਟੀਅਰਿੰਗ ਆਉਂਦਾ ਹੈ ਜੀ ਇਹ, ਸਿੰਗਲ ਐਕਟਿੰਗ ਪਾਵਰ ਸਟੀਅਰਿੰਗ ਹੈ ਜੀ ਇਹਦਾ।
ਠੀਕ ਹੈ ਵੀਰੇ।
ਠੀਕ ਹੈ ਜੀ, ਇਹ ਵਾਟਰ ਸਪਰੇਟਰ ਦੇ ਰੱਖਿਆ ਹੈ। ਤੇ ਇਹਦਾ ਡੀਜ਼ਲ ਫਿਲਟਰ ਹੈ ਜੀ।
ਠੀਕ ਹੈ ਜੀ।
ਤਿੰਨ ਸਿਲੰਡਰ ਟਰੈਕਟਰ ਹੈ ਜੀ ਇਹ, ਤਕਰੀਬਨ 23 ਕੁਇੰਟਲ ਇਹਦਾ ਵਜ਼ਨ ਹੈ ਜੀ ਆਪਣਾ।
ਠੀਕ ਹੈ ਜੀ। ਇਹਦੇ
ਇਹਦਾ ਬਾਕੀਆਂ ਟਰੈਕਟਰ ਨਾਲੋਂ ਵੀਲ ਬੇਸ ਵੀ ਵੱਧ ਹੈ ਜੀ। ਤੇ ਪੇਂਟ ਆਪਣਾ ਮੈਟੈਲਿਕ ਪੇਂਟ ਹੈ ਜੀ। ਡਰਾਈ ਟਾਈਪ, ਸੁੱਕਾ।
ਠੀਕ ਹੈ ਜੀ। ਕੰਪਨੀ ਕਿੱਥੋਂ ਦੀ ਹੈ ਜੀ ਇਹ?
ਇਹ ਜੀ SOLIS ਯਾਨਮਾਰ ਕੰਪਨੀ ਹੈ ਜੀ।
ਹਾਂਜੀ।
ਇਹ ਜੀ ITL company ਹੈ ਜੀ ਦਰਅਸਲ ਦੇ ਵਿੱਚ, ਇੰਟਰਨੈਸ਼ਨਲ ਟਰੈਕਟਰ ਲਿਮਟਿਡ। ਉਹਨਾਂ ਦੇ ਦੋ ਬ੍ਰਾਂਡ ਨੇ ਜੀ। ਪਹਿਲਾ ਬ੍ਰਾਂਡ ਹੈ ਜੀ ਸੋਨਾਲੀਕਾ, ਜਿਹਨੂੰ ਆਪਾਂ ਜਾਣਦੇ ਹਾਂ।
ਠੀਕ ਹੈ ਜੀ।
ਠੀਕ ਹੈ ਜੀ।
ਬਹੁਤ ਫੇਮਸ ਹੈ ਜੀ।
ਹਾਂਜੀ, ਹਾਂਜੀ। ਤੇ ਦੂਜਾ ਬ੍ਰਾਂਡ ਇਹਨਾਂ ਨੇ SOLIS ਬਣਾਇਆ ਜੀ 2004 ਦੇ ਵਿੱਚ।
ਇਹ ਨਵਾਂ ਲਾਂਚ ਕਰਿਆ। ਠੀਕ ਹੈ ਜੀ।
ਇਹ ਜੀ ਇਹਨਾਂ ਨੇ ਜਾਪਾਨੀ ਕੰਪਨੀ ਹੈ ਜੀ ਇੱਕ ਯਾਨਮਾਰ, 100 ਸਾਲ ਤੋਂ ਪੁਰਾਣੀ ਹੈ ਜੀ ਇੰਜਨ ਟੈਕਨੋਲੋਜੀ ਦੇ ਮਾਮਲੇ ਦੇ ਵਿੱਚ।
ਠੀਕ ਹੈ ਜੀ।
ਜਿਹਦੇ ਨਾਲ ਟਾਈ ਅਪ ਕਰਕੇ 2004 ਦੇ ਵਿੱਚ ਇਹਨਾਂ ਨੇ SOLIS ਬ੍ਰਾਂਡ ਜਿਹੜਾ ਹੈ ਵਿਦੇਸ਼ੀ ਮਾਰਕੀਟ ਦੇ ਵਿੱਚ ਲਾਂਚ ਕੀਤਾ ਜੀ।
ਠੀਕ ਹੈ ਜੀ।
ਤਕਰੀਬਨ 125 ਦੇਸ਼ਾਂ ਦੇ ਵਿੱਚ ਅਸੀਂ ਸਾਡਾ SOLIS ਯਾਨਮਾਰ ਟਰੈਕਟਰ ਵੇਚਦੇ ਹਾਂ ਜੀ। 22 HP ਤੋਂ ਲੈ ਕੇ 130 ਹਾਰਸ ਪਾਵਰ ਤੱਕ ਟਰੈਕਟਰ ਅਸੀਂ ਵੇਚਦੇ ਹਾਂ ਜੀ।
ਠੀਕ ਹੈ।
2019 ਦੇ ਵਿੱਚ ਆਪਣੇ ਭਾਰਤੀ ਕਿਸਾਨਾਂ ਦੀ ਡਿਮਾਂਡ ਦੇ ਉੱਤੇ ਆਪਾਂ ਨੇ SOLIS ਜਿਹੜਾ ਬ੍ਰਾਂਡ ਹੈ ਉਹ ਭਾਰਤ ਵਿੱਚ ਵੀ ਲਾਂਚ ਕਰਤਾ ਜੀ।
ਠੀਕ ਹੈ ਜੀ। ਠੀਕ ਹੈ ਵੀਰੇ।
ਆਪਣੇ ਉਰੇ ਦੀ ਜੇ ਇੰਡੀਅਨ ਮਾਰਕੀਟ ਦੀ ਗੱਲ ਕੀਤੀ ਜਾਵੇ ਤਾਂ 22 ਤੋਂ ਲੈ ਕੇ 90 ਹਾਰਸ ਪਾਵਰ ਤੱਕ ਟਰੈਕਟਰ ਆਪਾਂ ਵੇਚਦੇ ਹਾਂ ਜੀ, ਜਿਨ੍ਹਾਂ ਵਿੱਚ 2 wheel drive, 4 wheel drive,
3 speed, 2
3 speed, 2 speed, 16 ਗੇਅਰਾਂ ਵਾਲਾ, 15 ਗੇਅਰਾਂ ਵਾਲਾ, ਜਿਵੇਂ ਆਪਾਂ ਕਹਿ ਲੈਂਦੇ ਹਾਂ 10+2।
ਠੀਕ ਹੈ ਠੀਕ ਹੈ ਜੀ।
ਹਨਾ ਜੀ? ਤੇ ਇਹ 10+5 ਹੈ ਜੀ। ਟੈਕਨੋਲੋਜੀਆਂ, ਸਾਰੀਆਂ ਟੈਕਨੋਲੋਜੀਆਂ ਹੈਗੀਆਂ ਨੇ ਆਪਣੇ ਕੋਲ ਜੀ।
ਠੀਕ ਹੈ ਜੀ।
12+3 ਦੀ ਟੈਕਨੋਲੋਜੀ ਵੀ ਹੈਗੀ ਹੈ ਜੀ।
ਹਾਂਜੀ।
10+5 ਇਹ ਤਾਂ ਅਸੀਂ ਉਹ ਲਾਂਚ ਕੀਤੀ ਹੈ, ਹੋਰ ਕਿਸੇ ਕੰਪਨੀ ਕੋਲ ਹੈ ਵੀ ਨਹੀਂ ਜੀ।
ਠੀਕ ਹੈ ਵੀਰੇ।
ਠੀਕ ਹੈ, 10+2 ਵੀ ਹੈਗੀ ਹੈ ਜੀ।
ਹਾਂਜੀ।
ਠੀਕ ਹੈ ਜੀ। ਇਹ 12+12, 12+12 ਜੀ, ਸ਼ਟਲ ਸ਼ਿਫਟ ਦੇ ਨਾਲ। ਉਹ ਟੈਕਨੋਲੋਜੀ ਵੀ ਸਾਡੇ ਕੋਲ ਹੈਗੀ ਹੈ।
ਆਹ ਟਰੈਕਟਰ
ਹੁਣ ਆਪਾਂ ਗੱਲ ਕਰ ਲਈਏ ਜੀ 5724 ਜੀ। ਜਿਵੇਂ ਤੁਸੀਂ ਇਹਦਾ ਨਾਮ ਦੇਖ ਹੀ ਰਹੇ ਵੀ SOLIS 5724।
24।
SOLIS ਸਾਡਾ ਬ੍ਰਾਂਡ ਨੇਮ ਹੈ ਜੀ। 57 ਹਾਰਸ ਪਾਵਰ ਦਾ ਟਰੈਕਟਰ ਹੈ ਜੀ ਇਹ।
ਠੀਕ ਆ ਜੀ।
24 ਇਹਦੀਆਂ ਗੇਅਰ ਸਪੀਡਾਂ ਨੇ ਜੀ।
24 ਗੇਅਰ।
24 ਗੇਅਰ ਸਪੀਡਾਂ ਕਿਵੇਂ ਨੇ ਜੀ? ਇਹ ਹੈ ਜੀ ਸ਼ਟਲ ਸ਼ਿਫਟ ਦੇ ਨਾਲ, ਜਿਹਨੂੰ ਆਪਾਂ ਜੱਟੂ ਭਾਸ਼ਾ ਵਿੱਚ ਚੇਂਜਰ ਗੇਅਰ ਕਹਿ ਸਕਦੇ ਹਾਂ।
ਚੇਂਜਰ ਵਾਲਾ ਕਹਿੰਦੇ ਆ।
ਇਹਦੇ ਨਾਲ ਜੀ ਆਪਾਂ ਨੂੰ ਫਾਰਵਰਡ ਦੀਆਂ, ਯਾਨੀ ਕਿ ਅੱਗੇ ਦੀਆਂ 12 ਸਪੀਡਾਂ ਮਿਲਣਗੀਆਂ।
ਹਾਂਜੀ ਵੀਰੇ।
ਤੇ 12 ਸਪੀਡਾਂ ਮਿਲਣਗੀਆਂ ਰਿਵਰਸ ਦੀਆਂ, ਬੈਕ ਦੀਆਂ। ਠੀਕ ਹੈ ਜੀ। ਇਹ ਵੀ ਮਲਟੀ ਸਪੀਡ ਟੌਪ ਮਾਡਲ ਹੈ ਜੀ, ਮਲਟੀ ਸਪੀਡ PTO ਇਹਦੇ ਵਿੱਚ, ਸਟੈਂਡਰਡ PTO ਹੈ। ਠੀਕ ਹੈ ਕਿ ਨਹੀਂ? ਵੀ ਰਿਵਰਸ PTO ਤੇ ਜਾਂ ਗੇਅਰਾਂ ਦੇ ਹਿਸਾਬ ਨਾਲ PTO।
ਠੀਕ ਹੈ ਜੀ।
ਕਹਿ ਸਕਦੇ ਹਾਂ ਆਪਾਂ ਆਸਾਨ ਭਾਸ਼ਾ ਵਿੱਚ, ਟੈਕਨੀਕਲ ਭਾਸ਼ਾ ਵਿੱਚ ਆਈ PTO ਤੇ ਸਟੈਂਡਰਡ PTO।
ਠੀਕ ਹੈ ਜੀ।
ਦੋਵੇਂ ਮਿਲਦੇ ਨੇ। ਡਬਲ ਕਲੱਚ ਹੈ ਜੀ ਇਹਦੇ ਵਿੱਚ ਵੀ।
ਠੀਕ ਹੈ ਜੀ।
ਠੀਕ ਹੈ, ਡਰਾਈਵ ਕਲੱਚ ਵੱਖਰਾ ਹੈ ਜੀ। ਤੇ PTO ਦਾ ਕਲੱਚ ਸੈਪਰੇਟ ਦੇ ਰੱਖਿਆ ਜੀ।
ਅਲੱਗ। ਠੀਕ ਹੈ ਜੀ।
ਸੇਮ 6 ਸਪਲਾਈਨ ਵਾਲਾ ਹੀ ਹੈ ਜੀ, 6 ਝਿਰੀਆਂ ਵਾਲੀ PTO shaft ਹੈ ਜੀ ਇਹਦੀ।
ਇਹਦੇ ਗੇਅਰ ਵੀ ਉਨੇ ਆ ਜੀ, ਪੰਜ?
ਹਾਂਜੀ, ਨਹੀਂ, ਇਹਦੇ ਜਿਹੜੇ ਗੇਅਰ ਨੇ ਜੀ, ਇਹ ਹਾਈ ਲੋ ਮੀਡੀਅਮ ਦੇ ਵਿੱਚ ਹੈ ਜੀ।
ਠੀਕ ਹੈ ਜੀ।
ਇਹਦੇ ਚਾਰ ਗੇਅਰ ਹਾਈ ਦੇ ਨੇ ਜੀ। ਚਾਰ ਮੀਡੀਅਮ ਦੇ।
ਠੀਕ ਹੈ ਜੀ।
ਤੇ ਚਾਰ ਹੀ ਲੋ ਦੇ ਗੇਅਰ ਨੇ ਜੀ।
ਠੀਕ ਹੈ ਜੀ।
ਤੇ ਸਾਰੇ ਉਹ ਗੇਅਰਾਂ ਦੇ ਵਿੱਚ ਰਿਵਰਸ ਹੈ ਜੀ ਇਹ।
ਠੀਕ ਹੈ ਜੀ।
ਇਹਨੂੰ ਆਪਾਂ ਹਾਈ ਲੋ ਮੀਡੀਅਮ ਟਰੈਕਟਰ ਕਹਿ ਸਕਦੇ ਹਾਂ ਜੀ।
ਠੀਕ ਹੈ ਜੀ।
5 ਸਾਲ ਦੀ ਵਾਰੰਟੀ ਹੈ ਜੀ। 255 NM, 255 Newton metre ਇਹਦੀ ਟੋਰਕ ਹੈ ਇੰਜਨ ਦੀ।
ਠੀਕ ਹੈ ਜੀ।
ਆਪਾਂ ਨੂੰ ਕੋਈ ਵੀ ਬ੍ਰਾਂਡ 60 ਹਾਰਸ ਪਾਵਰ ਟਰੈਕਟਰ ਦੇ ਵਿੱਚ ਵੀ ਐਨੀ ਟੋਰਕ ਨਹੀਂ ਦਿੰਦਾ ਜੀ ਕੋਈ ਵੀ, ਕੋਈ ਵੀ ਬ੍ਰਾਂਡ।
ਠੀਕ ਹੈ ਜੀ।
ਅਸੀਂ ਇਹਦੀ 255 ਨਿਊਟਨ ਮੀਟਰ ਦੀ ਇੰਜਨ ਦੀ ਟੋਰਕ ਦੇ ਰਹੇ ਹਾਂ। ਤੇ ਜੇ ਇਹਦੀ ਇੰਜਨ ਦੀ ਸੀਸੀ ਦੀ ਗੱਲ ਕੀਤੀ ਜਾਵੇ ਤਾਂ 4087 ਸੀਸੀ ਦਾ ਇੰਜਨ ਹੈ ਜੀ ਇਹਦੇ ਵਿੱਚ।
ਠੀਕ ਹੈ ਜੀ।
ਜੋ ਕਿ ਆਪਾਂ ਨੂੰ ਕਿਸੇ ਹੋਰ ਬ੍ਰਾਂਡ ਵਿੱਚ 60 HP ਦੇ ਵਿੱਚ ਵੀ ਨਹੀਂ ਮਿਲਦਾ ਜੀ। ਗੱਲ ਕਰੀਏ ਜੀ ਇਹਦੇ ਪਾਵਰ ਸਟੀਅਰਿੰਗ ਦੀ, ਤਾਂ ਡਬਲ ਐਕਟਿੰਗ ਪਾਵਰ ਸਟੀਅਰਿੰਗ ਦੇ ਰੱਖਿਆ ਜੀ ਕੰਪਨੀ ਦੇ ਵਿੱਚ, ਦੋਨੋਂ ਸਾਈਡ ਮੂਵ ਹੋਣ ਵਾਲਾ, ਦੋਨੋਂ ਸਾਈਡ ਖੁੱਲਣ ਵਾਲਾ। ਤੇ ਫਰੰਟ ਐਕਸਲ ਦੀ ਗੱਲ ਕੀਤੀ ਜਾਵੇ ਤਾਂ ਹੈਵੀ ਡਿਊਟੀ ਫਰੰਟ ਐਕਸਲ ਹੈ ਜੀ, ਐਡਜਸਟੇਬਲ ਹੈ ਜੀ। ਆਪਣੀ ਲੋੜ ਦੇ ਮੁਤਾਬਕ ਕਿਸਾਨ ਇਸ ਨੂੰ ਅੰਦਰ ਟਾਇਰਾਂ ਨੂੰ ਅੰਦਰ ਬਾਹਰ, ਹਾਂ, ਘਟਾ ਵਧਾ ਸਕਦਾ ਹੈ ਜੀ। ਫਿਰ ਜੀ ਬੋਸ਼ ਦਾ ਪੰਪ ਦੇ ਰੱਖਿਆ ਜੀ, ਚਾਰ ਸਿਲੰਡਰ ਇੰਜਨ ਹੈ ਜੀ ਇਹ।
ਬੋਸ਼ ਦਾ ਪੰਪ ਹੈ ਇਹਦਾ। ਠੀਕ ਹੈ ਜੀ।
ਤਿੰਨ ਸਿਲੰਡਰ, ਚਾਰ ਸਿਲੰਡਰ, ਸਾਰੇ ਪ੍ਰਕਾਰ ਦੇ ਇੰਜਨ ਆਪਣੇ ਕੋਲ ਆਉਂਦੇ ਨੇ।
ਠੀਕ ਹੈ ਜੀ। ਤੇ ਬੈਟਰੀ ਇੱਥੇ
ਹਾਂਜੀ, ਇਹ ਜੀ ਆਪਣੀ 90 ਪਾਵਰ ਦੀ ਬੈਟਰੀ ਹੈ ਜੀ, ਜੋ ਕਿ ਆਪਾਂ ਨੇ ਇਹਦੇ ਫਰੰਟ ਅਗਲੇ ਹਿੱਸੇ ਤੇ ਸ਼ਿਫਟ ਕੀਤੀ ਹੋਈ ਹੈ।
ਥੱਲੇ ਰੇਡੀਏਟਰ ਤੋਂ।
ਜਿਹਦੇ ਕਿ ਹਾਂ, ਜਿਹਦਾ ਕਿ ਇੱਕ ਫਾਇਦਾ ਇਹ ਹੈ ਜੀ, ਇੱਕ ਤਾਂ ਸਪੇਸ, ਸਾਈਡ ਦੀ ਸਪੇਸ ਤੋਂ ਘਟਦੀ ਹੈ, ਠੀਕ ਹੈ, ਟਰੈਕਟਰ ਸੌਖਾ ਚੱਲਦਾ ਹੈ ਜਦੋਂ ਆਪਾਂ ਕੱਦੂ ਕੱਦੂ ਕਰਦੇ ਹਾਂ ਤੇ ਲੁੱਕ ਵਾਈਜ਼ ਵੀ ਚੰਗਾ ਲੱਗਦਾ ਹੈ। ਤੇ ਦੂਜਾ ਇਹਦਾ ਫਾਇਦਾ ਕੀ ਹੈ ਜੀ, ਇਹਦਾ ਜਿਹੜਾ ਵਜ਼ਨ ਹੈ ਉਹ ਅੱਗੇ ਫਰੰਟ ਤੇ ਵਜ਼ਨ ਆ ਜਾਂਦਾ ਜੀ ਇਹਦਾ।
ਠੀਕ ਹੈ ਜੀ।
ਫਿਰ ਜੀ ਬਾਕੀ ਟਰੈਕਟਰਾਂ ਜਿਹਨਾਂ ਦੇ ਅੱਗੇ ਹੋਰ ਵੀ ਬ੍ਰਾਂਡ ਦਿੰਦੇ ਨੇ ਅੱਗੇ ਬੈਟਰੀਆਂ, ਪਰ ਉਹ ਕੀ ਹੈ, ਰੇਡੀਏਟਰ ਦੇ ਅੱਗੇ ਆ ਜਾਂਦੀਆਂ ਨੇ।
ਹਾਂਜੀ।
ਜਿਹਦੇ ਕਰਕੇ ਜੀ ਓਵਰ ਹੀਟਿੰਗ ਦੀ ਪ੍ਰੋਬਲਮ ਕਈ ਟਰੈਕਟਰ ਦਿਖਾਉਣ ਲੱਗ ਜਾਂਦੇ ਨੇ। ਸਾਡੀ ਕੰਪਨੀ ਨੇ ਉਹ ਪ੍ਰੋਬਲਮ ਵੀ ਸੋਲਵ ਕਰਕੇ ਇਹਨੂੰ ਡੂੰਘਾਈ ਤੇ ਰੱਖਿਆ ਹੋਇਆ।
ਬੰਪਰ ਦੇ ਵਿੱਚ ਥੱਲੇ।
ਹਾਂ, ਰੇਡੀਏਟਰ ਤੋਂ ਡੂੰਘਾਈ ਦੇ ਵਿੱਚ, ਬੰਪਰ ਦੇ ਵਿੱਚ ਹੀ ਇਹਨੂੰ ਐਡਜਸਟ ਕੀਤਾ ਹੋਇਆ ਤਾਂ ਕਿ ਜੀ ਹਵਾ ਦੀ ਕ੍ਰੋਸਿੰਗ ਰੇਡੀਏਟਰ ਤੋਂ ਬੜੇ ਸੌਖੇ ਤਰੀਕੇ ਨਾਲ ਜਾਏ। ਠੀਕ ਹੈ ਜੀ।
ਹਾਂਜੀ ਹਾਂਜੀ।
ਹਾਈਡ੍ਰੋਲਿਕ ਪੰਪ ਦੀ ਗੱਲ ਕੀਤੀ ਜਾਵੇ ਤਾਂ ਡਬਲ ਹੈਡ ਹਾਈਡ੍ਰੋਲਿਕ ਪੰਪ ਲੱਗਿਆ ਹੋਇਆ ਇਹਦੇ ਵਿੱਚ ਜੀ।
ਹਾਂਜੀ।
ਠੀਕ ਹੈ ਜੀ, ਲੁਕਸ ਦਾ ਅਲਟਰਨੇਟਰ, ਲੁਕਸ ਦਾ ਸੈਲਫ ਆਉਂਦਾ ਜੀ ਇਹਦੇ ਵਿੱਚ।
ਠੀਕ ਹੈ ਜੀ।
1 ਸਾਲ ਦੀ ਵਾਰੰਟੀ ਸੈਲਫ ਅਲਟਰਨੇਟਰ ਦੀ ਹੈ ਜੀ।
ਹਾਂਜੀ।
2 ਸਾਲ ਦੀ ਲਾਈਟਾਂ ਦੀ ਹੈ, 5 ਸਾਲ ਦੀ ਇੰਜਨ ਗੇਅਰ ਹਾਈਡ੍ਰੋਲਿਕ ਸਿਸਟਮ ਦੀ, 1 ਸਾਲ ਦੀ ਡੀਜ਼ਲ ਪੰਪ ਦੀ ਹੈ ਜੀ।
ਠੀਕ ਹੈ ਜੀ।
ਵਾਟਰ ਕੂਲਿੰਗ ਸਿਸਟਮ ਹੈ ਜੀ ਇਹਦੇ ਵਿੱਚ, ਪਾਣੀ ਨਾਲ ਠੰਡਾ ਹੋਣ ਵਾਲਾ। ਸਾਡੇ ਸਾਰੇ ਟਰੈਕਟਰਾਂ ਦੇ ਵਿੱਚ ਹੀ ਪਾਣੀ ਨਾਲ ਠੰਡੇ ਹੋ ਜਾਂਦੇ ਨੇ।
ਜੀ?
ਡਰਾਈ ਏਅਰ ਫਿਲਟਰ ਹੈ ਜੀ। ਤੇ ਸਰਵਿਸ ਇਹਦੀ ਜੀ, ਪਹਿਲੀ ਸਰਵਿਸ 50 ਘੰਟਿਆਂ ਤੇ ਜੀ, ਬਾਕੀ ਸਾਰੀਆਂ ਸਰਵਿਸਾਂ ਜਿਹੜੀਆਂ ਨੇ ਉਹ 500 500 ਘੰਟਿਆਂ ਤੇ ਨੇ।
ਠੀਕ ਹੈ ਜੀ। ਤੇ ਇਹਦੀ ਲਿਫਟ ਕਪੈਸਿਟੀ?
ਇਹਦੀ ਲਿਫਟ ਕਪੈਸਿਟੀ 2500 kg ਹੈ ਜੀ।
ਠੀਕ ਹੈ ਜੀ।
ਆਪਾਂ ਨੂੰ ਨਾਰਮਲ ਟਰੈਕਟਰ ਜਿਹੜੇ 50 55 ਹਾਰਸ ਪਾਵਰ ਦੇ ਨੇ, ਤਾਂ 2200 2300 kg lifting capacity ਮਿਲਦੀ ਹੈ, ਉਹਦੇ ਵਿੱਚ ਵੀ ਐਡਵਾਂਸ ਹੈ ਜੀ ਇਹ। 2500 kg ਦੀ ਲਿਫਟਿੰਗ ਕਪੈਸਿਟੀ ਹੈ ਜੀ ਇਹਦੇ ਵਿੱਚ।
ਠੀਕ ਹੈ ਜੀ। ਤੇ ਇਹਦੇ ਟਾਇਰਾਂ ਦੀ ਗੱਲ ਕਰੀਏ?
ਇਹਦੇ ਟਾਇਰ ਦੀ ਗੱਲ ਕੀਤੀ ਜਾਵੇ, 750 ਦੇ ਟਾਇਰ ਅੱਗੇ ਵਾਲੇ ਨੇ ਜੀ ਇਹਦੇ, ਫਰੰਟ ਦੇ, ਤੇ 16 ਨੂੰ 28 ਦੇ ਪਿੱਛੇ ਵਾਲੇ ਨੇ ਜੀ।
ਹਾਂਜੀ। ਬੈਕ ਵਾਲੇ ਟਾਇਰ ਆ।
ਬੈਕ ਵਾਲੇ ਟਾਇਰ ਨੇ।
ਬੈਕ ਸਾਈਡ ਤੇ ਕੰਪਨੀ ਵੱਲੋਂ ਹੀ ਵੇਟ ਲੱਗਿਆ?
ਹਾਂਜੀ, ਕੰਪਨੀ ਫਿਟਡ ਵੇਟ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਇਹ ਕੰਪਨੀ ਫਿਟਡ ਹੀ ਵੇਟ ਆਉਂਦਾ ਜੀ ਪਿਛਲੇ ਪਾਸੇ।
ਠੀਕ ਹੈ ਜੀ।
ਹਾਂਜੀ।
ਯੂਨੀਕ ਜਿਹੀ ਲੁੱਕ ਦਾ ਟਰੈਕਟਰ ਆ।
ਯੂਨੀਕ ਲੁੱਕ ਹੈ ਜੀ। ਅੱਗੇ ਤੁਸੀਂ ਇਹਨੂੰ ਦੇਖੋ ਚੰਗੀ ਤਰ੍ਹਾਂ ਤਾਂ ਬੜਾ ਸੋਹਣਾ ਹੈ, ਸਮੂਥ ਹੈ ਤੇ ਇਹਦੀ ਡਿਜ਼ਾਈਨਿੰਗ ਜਿਹੜੀ ਹੈ ਉਹ ਵੀ ਇਹਦੀ ਪਾਵਰ ਨੂੰ ਵਧਾਉਂਦੀ ਹੈ ਜੀ।
ਹਾਂਜੀ।
ਇਹ ਤਿੱਖੀ ਸ਼ੇਪ ਵਿੱਚ ਬਣਾਇਆ ਗਿਆ ਹੈ, ਤਾਂ ਕਿ ਜਿਹੜੀ ਫਰੰਟ ਤੋਂ ਹਵਾ ਵੱਜਦੀ ਆ ਉਹ ਚੀਰ ਕੇ ਸਾਈਡ ਤੋਂ ਨਿਕਲ ਜੇ ਤੇ ਇੰਜਨ ਦੀ ਪਾਵਰ ਤੇ ਘੱਟ ਅਸਰ ਪਾਵੇ, ਜਿਹਦੇ ਨਾਲ ਕਿ ਮਾਈਲੇਜ ਵੀ ਵੱਧਦਾ ਤੇ ਟਰੈਕਟਰ ਸੌਖਾ ਵੀ ਤੁਰਦਾ ਹੈ ਜੀ ਬਾਕੀਆਂ ਤੋਂ।
ਹਾਂਜੀ। ਜਮਾ ਹੈਲੀਕਾਪਟਰ ਹੀ ਲੱਗਦਾ ਦੇਖਣ ਨੂੰ।
ਹਾਂਜੀ।
ਤੇ ਜੇ ਇਹਦੀ ਸਪੀਡ ਦੀ ਗੱਲ ਕਰੀਏ ਵੀਰੇ, ਰੋਡ ਸਪੀਡ?
ਹਾਂਜੀ, ਇਹਦੀ ਰੋਡ ਸਪੀਡ ਦੀ ਗੱਲ ਕੀਤੀ ਜਾਵੇ ਜੇ ਇਹਦੀ, ਤਾਂ ਤਕਰੀਬਨ ਜੀ ਆਪਣੇ ਰੇਟਡ RPM ਤੇ ਇਹ ਤੁਹਾਨੂੰ 35 ਕਿਲੋਮੀਟਰ ਪਲੱਸ ਰੋਡ ਸਪੀਡ ਮਿਲੇਗੀ ਜੀ।
ਹਾਂਜੀ।
ਤੇ ਘੱਟ ਰੇਟਡ RPM ਮਿਲਣਗੇ ਜੀ ਇਹਦੇ।
ਠੀਕ ਹੈ ਜੀ।
ਯਾਨੀ ਕਿ ਜੇ ਇਹ 57 ਹਾਰਸ ਪਾਵਰ ਦਾ ਟਰੈਕਟਰ ਹੈ ਤਾਂ ਇਹ ਆਪਣੀ 57 ਹਾਰਸ ਪਾਵਰ 1750 ਚੱਕਰਾਂ ਤੇ ਪੂਰੀ ਕਰ ਲੈਂਦਾ ਹੈ।
17।
ਜਦ ਕਿ ਜਿਹੜੇ ਬਾਕੀ ਟਰੈਕਟਰ ਨੇ, ਕੋਈ ਵੀ ਹੋਰ ਟਰੈਕਟਰ ਦੀ ਗੱਲ ਕਰ ਲਈਏ ਆਪਾਂ 55 ਹਾਰਸ ਪਾਵਰ, ਤਾਂ ਕੋਈ 2200 ਤੇ ਪੂਰੀ ਕਰਦਾ ਹੈ, ਕੋਈ 2300 ਤੇ ਪੂਰੀ ਕਰਦਾ ਹੈ, ਕੋਈ 2000 ਤੇ ਪੂਰੀ ਕਰਦਾ ਹੈ।
ਹਾਂਜੀ। ਵੱਧ ਚੱਕਰ ਲੈਂਦਾ। ਠੀਕ ਹੈ ਜੀ।
ਸਾਡੇ ਟਰੈਕਟਰ PTO HP ਤੇ ਐਕਚੁਅਲ HP ਜਿਹੜੀ ਹੈ, ਬਾਕੀ ਟਰੈਕਟਰਾਂ ਤੋਂ ਘੱਟ ਰੇਟਡ RPM ਤੇ ਪੂਰੀ ਕਰ ਲੈਂਦੇ, ਜਿਹਦੇ ਨਾਲ ਕਿ ਇੰਜਨ ਦੀ ਘਸਾਈ ਬਚਦੀ ਹੈ ਜੀ।
ਹਾਂਜੀ। ਹਾਂਜੀ। ਹਾਂਜੀ।
ਮਾਈਲੇਜ ਵੱਧਦਾ ਹੈ ਜੀ, ਤੇਲ ਘੱਟ ਪੀਂਦਾ ਟਰੈਕਟਰ ਜੀ।
ਠੀਕ ਹੈ ਜੀ। ਹਾਂਜੀ।
ਮੇਨਟੇਨੈਂਸ ਘੱਟ ਆਉਂਦਾ ਹੈ ਜੀ।
ਉਹ ਵਾਹਣ ਵਾਲੀ ਸਪੀਡ ਦੀ ਗੱਲ ਕਰੀਏ ਜੀ?
ਹਾਂਜੀ, ਵਾਹਣ ਵਾਲੀ ਸਪੀਡ ਜੀ ਤੁਸੀਂ ਤਕਰੀਬਨ 1 ਘੰਟੇ ਦੇ ਵਿੱਚ 5.5 ਤੋਂ 6 ਕਿੱਲੇ ਵਿੱਚ ਆਪਾਂ ਕਲਟੀਵੇਟਰ ਕਰ ਸਕਦੇ ਹਾਂ ਜੀ।
ਹਾਂ, ਹਲ ਮਾਰ ਸਕਦੇ ਆ।
ਹਾਂਜੀ।
ਠੀਕ ਹੈ ਜੀ।
ਜੇ ਨਾਰਮਲ ਟਰੈਕਟਰ 4 ਕਿੱਲੇ ਵਾਹੇਗਾ ਤਾਂ ਸਾਡਾ ਟਰੈਕਟਰ 1 ਕਿੱਲਾ ਫਾਲਤੂ ਵਾਹੇਗਾ ਜੀ।
ਐਕਸਟਰਾ ਵਾਹੂਗਾ।
1 ਕਿੱਲਾ ਐਕਸਟਰਾ ਵਾਹੇਗਾ, ਜਿਹਦੇ ਨਾਲ ਕਿ ਆਪਣਾ ਤੇਲ ਦਾ ਮਾਈਲੇਜ ਜਿਹੜਾ ਹੈ ਉਹ ਬਚੇਗਾ। ਵੀ ਕਹਿਣ ਦਾ ਭਾਵ ਵੀ ਬਾਕੀਆਂ ਤੋਂ ਘੰਟੇ ਪਿੱਛੇ 1 ਲੀਟਰ ਦਾ ਫਰਕ ਪਾਏਗਾ ਜੀ।
ਠੀਕ ਹੈ ਵੀਰੇ।
ਜੇ ਦਿਨ ਵਿੱਚ 10 ਘੰਟੇ ਟਰੈਕਟਰ ਚੱਲਦਾ ਤਾਂ 10 ਲੀਟਰ ਤੇਲ ਦੀ ਬਚਤ ਕਰੇਗਾ ਜੀ।
ਬਚਤ ਹੁੰਦੀ
ਯਾਨੀ ਕਿ ਟਰੈਕਟਰ ਦਾ ਆਪਣਾ ਮੇਨਟੇਨੈਂਸ ਤੇ ਡਰਾਈਵਰ ਦਾ ਖਰਚਾ ਟਰੈਕਟਰ ਤੇਲ ਦੇ ਵਿੱਚੋਂ ਹੀ ਕੱਢ ਦਿੰਦਾ ਜੀ।
ਠੀਕ ਹੈ ਜੀ। ਹਾਂਜੀ, ਐਡਰੈਸ ਇੱਕ ਵਾਰੀ ਦੁਬਾਰੇ ਦੱਸ ਦਿਓ।
ਹਾਂਜੀ, ਸਾਡੀ ਡੀਲਰਸ਼ਿਪ ਬਠਿੰਡਾ ਦੀ ਲੋਕੇਸ਼ਨ ਜਿਹੜੀ ਹੈ, ਉਹ ITI ਚੌਂਕ ਦੇ ਵਿੱਚ ਹੈ ਜੀ, ਪੁਲਾਂ ਦੇ ਨੀਚੇ।
ਠੀਕ ਹੈ ਜੀ।
ਅੰਮ੍ਰਿਤਪਾਲ ਸਿੰਘ ਜੀ ਸਾਡੇ ਡੀਲਰ ਸਾਹਿਬ ਨੇ।
ਹਾਂਜੀ।
ਤੇ ਆਹ ਉੱਪਰ ਤੁਸੀਂ ਦੇਖ ਸਕਦੇ ਹੋ, ਉੱਪਰ ਇਹਦਾ ਬੋਰਡ ਤੇ ਨੰਬਰ ਲਿਖਿਆ ਹੋਇਆ ਹੈ।
ਲੱਗਿਆ
ਹਾਂਜੀ।
ਕੋਈ ਵੀ ਪ੍ਰਕਾਰ ਦੀ ਜਾਣਕਾਰੀ ਲੈਣੀ ਹੋਵੇ ਬਾਈਆਂ ਨੂੰ?
ਹਾਂਜੀ, ਬਾਈਆਂ ਨੂੰ ਤੁਸੀਂ ਫੋਨ ਲਾ ਸਕਦੇ ਹੋ ਜਾਂ ਤੁਸੀਂ ਡੀਲਰਸ਼ਿਪ ਤੇ ਵਿਜ਼ਿਟ ਕਰ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ? ਸਾਰੇ ਟਰੈਕਟਰ ਆਪਣੇ ਕੋਲ ਅਵੇਲੇਬਲ ਨੇ ਜੀ ਉੱਥੇ।
ਠੀਕ ਹੈ ਜੀ।
ਤੇ ਜੇ ਕਿਸੇ ਨੇ ਇਸ ਤੋਂ ਵੱਡੀ HP ਦਾ ਲੈਣਾ ਹੈ, ਤਾਂ 22 ਤੋਂ ਲੈ ਕੇ 90 ਹਾਰਸ ਪਾਵਰ ਤੱਕ ਆਪਾਂ ਭਾਰਤ ਵਿੱਚ ਟਰੈਕਟਰ ਵੇਚੀਦੇ ਨੇ। ਤੁਸੀਂ 65 ਹਾਰਸ ਪਾਵਰ ਹਨਾ, 75 ਹਾਰਸ ਪਾਵਰ ਜਾਂ 90 ਹਾਰਸ ਪਾਵਰ ਟਰੈਕਟਰ ਵੀ ਲੈ ਸਕਦੇ ਹੋ, AC cabin ਵਾਲਾ ਟਰੈਕਟਰ ਵੀ ਲੈ ਸਕਦੇ ਹੋ। ਜਿਹੋ ਜਿਹੀ ਵੀ ਕਸਟਮਰ ਦੀ ਡਿਮਾਂਡ ਹੈ, ਉਹੋ ਜਿਹਾ ਟਰੈਕਟਰ ਤੁਸੀਂ ਲੈ ਸਕਦੇ ਹੋ।
ਉਹੋ ਜਿਹਾ ਲੋਨ
22 ਹਾਰਸ ਜੇ ਆਪਾਂ ਲੋਨ ਦੀ ਗੱਲ ਕੀਤੀ ਜਾਵੇ ਤਾਂ ਫੁੱਲ ਲੋਨ ਆਪਾਂ ਕਹਿ ਸਕਦੇ ਹਾਂ ਵੀ 90-95% ਅਸੀਂ ਲੋਨ ਕਰਵਾ ਦਿੰਦੇ ਹਾਂ ਜੀ।
ਠੀਕ ਹੈ ਵੀਰੇ।
ਔਰ ਸਾਰੇ ਬੈਂਕ ਸਾਨੂੰ ਲੋਨ ਕਰਦੇ ਨੇ ਜੀ, ਲੋਨ ਵਾਲੀ ਕੋਈ ਪਰੇਸ਼ਾਨੀ ਨਹੀਂ ਹੈਗੀ ਜੀ।
ਠੀਕ ਹੈ ਜੀ।
ਜੇ ਕੋਈ ਬੰਦਾ ਕਮਰਸ਼ੀਅਲ ਕੰਮ ਵਾਸਤੇ ਲੈਣਾ ਚਾਹੁੰਦਾ ਹੈ, ਤਾਂ ਉਹਦੇ ਵਾਸਤੇ ਵਧੀਆ ਜੀ ਲੋਨ ਦੀ ਫੈਸਿਲਿਟੀ। ਜੇ ਬੰਦਾ ਕੋਈ ਐਗਰੀਕਲਚਰ ਵਰਕ ਵਾਸਤੇ ਲੈਂਦਾ ਜੀ, ਕੋਈ ਕਿਸਾਨ ਭਾਈ ਲੈਂਦਾ, ਤਾਂ ਉਹਦੇ ਵਾਸਤੇ ਵੀ ਬਹੁਤ ਵਧੀਆ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ।
ਹਾਂਜੀ, ਗੱਲ ਕਰਕੇ ਵਧੀਆ ਲੱਗਿਆ ਜੀ।
ਧੰਨਵਾਦ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।